ਤੋਂ ਅੱਜ ਤੁਹਾਨੂੰ ਚੂਚਿਆਂ ਵਾਲੀ ਮਸ਼ੀਨ ਦਿਖਾਉਂਦੇ ਆ। ਜੇ ਚੂਚੇ ਲੈਣੇ ਆ ਤਾਂ ਭਲਾਈ ਜਾਣੇ ਬਾਈ ਨਾਲ ਸੰਪਰਕ ਕਰ ਲਓ। ਬਾਈ ਬਰਾੜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਬਾਈ ਆਹ ਦਿਖਾਇਓ ਮਾੜਾ ਮਸ਼ੀਨ ਕਿਵੇਂ ਵਰਕ ਕਰਦੀ ਹੈ ਬਾਈ।
ਆਹ ਵੇਖੋ ਬਈ।
ਇਹਦਾ ਬਾਈ ਟਰੇਆਂ ਦਾ ਕੀ ਹਿਸਾਬ ਕਿਤਾਬ ਆ, ਜਿਵੇਂ ਚੌਦਾਂ ਸ਼ਾਮ ਲਿਖਿਆ ਬਾਈ?
ਇਹ ਬਈ ਚੌਦਾਂ ਤਰੀਕ ਦਾ ਹੈਚ ਲੱਗਿਆ, ਇਹ ਅਠਾਰ੍ਹਵੇਂ ਦਿਨ ਹੇਠਾਂ ਸ਼ਿਫਟ ਹੋਊਗਾ ਆਪਣੇ ਥੱਲੇ।
ਥੱਲੇ।
ਇਹਦੇ ਛਾਣਨੇ ਲੱਗ ਗਿਆ, ਛਾਣਨੇ ਵਾਲੀਆਂ ਟਰੇਆਂ ਹੁੰਦੀਆਂ, ਉਹਦੇ ਵਿੱਚ ਲੱਗੂਗਾ, ਤਿੰਨ ਤੀਜੇ ਦਿਨ ਉਹ ਚੋਂ ਬੱਚਾ ਨਿਕਲੂਗਾ।
ਠੀਕ ਹੈ। ਤੀਜੇ ਦਿਨ ਬੱਚਾ ਨਿਕਲੂਗਾ।
ਹਾਂ।
ਠੀਕ ਹੈ ਬਾਈ, ਕਿੰਨੇ ਟੈਂਪਰੇਚਰ ਹੁੰਦਾ ਬਾਈ ਡਿਗਰੀ?
ਇਹ ਨੜਿਨਵੇਂ ਡਿਗਰੀ ਹੁੰਦਾ ਬਈ।
ਨੜਿਨਵੇਂ ਡਿਗਰੀ ਟੈਂਪਰੇਚਰ ਰਹਿੰਦਾ।
ਹਾਂ, ਹਿਊਮਿਡਿਟੀ ਪਚਾਸੀ ਰਹਿੰਦੀ ਹੈ ਇਹਦੀ।
ਤੇ ਬਾਈ ਪਚਾਸੀ।
ਹਾਂਜੀ।
ਠੀਕ ਹੈ ਬਾਈ, ਕਿੰਨੇ ਕੁ ਦੀ ਮਸ਼ੀਨ ਆ ਬਾਈ ਇਹ?
ਇਹ ਬਈ ਆਪਾਂ ਇੱਕ ਲੱਖ ਵੀਹ ਹਜ਼ਾਰ ਦੀ ਲਈ ਸੀ, ਚੱਲੀ ਲਈ ਸੀ।
ਚੱਲੀ ਲਈ ਸੀ।
ਹਾਂ।
ਤੇ ਬਾਈ ਕਿੰਨੇ ਇਹ ਚ ਲੱਗ ਜਾਂਦੇ ਆ ਆਂਡੇ?
ਇਹ ਬਈ ਪੰਜ ਹਜ਼ਾਰ ਅੰਡੇ ਦੀ ਆ।
ਪੰਜ ਹਜ਼ਾਰ ਆਂਡੇ ਦੀ ਟਰੇ ਆ।
ਹਾਂ।
ਠੀਕ ਆ ਬਾਈ, ਤੇ ਜਿਹੜੇ ਬੱਚੇ ਲੈਣੇ ਆ ਬਾਈ ਸੰਪਰਕ ਕਰ ਸਕਦੇ ਆ, ਭਲਾਈਆਂ ਨੇ ਖੜੇ ਆ ਬਾਈ ਬਰਾੜ ਨਾਲ। ਤੇ ਬਾਈ ਕਿੰਨੇ ਕੁ ਦਾ ਹੈਗਾ ਰੇਟ ਹੈ ਇੱਕ ਦਿਨ ਦਾ ਚੂਚਾ?
ਇੱਕ ਦਿਨ ਦਾ ਬੱਚਾ ਬਈ ਪੱਚੀ ਰੁਪਏ।
ਪੱਚੀ ਰੁਪਈਏ।
ਹਾਂ।
ਤੇ ਠੀਕ ਆ ਬਾਈ, ਕਰ ਲਿਓ ਸੰਪਰਕ। ਤੇ ਇੱਧਰ ਦੀ ਬਾਈ ਚੂਚੇ ਦੇਖ ਸਕਦਾ ਨਿਕਲਦੇ ਆ ਸੀਸੇ ਵਿੱਚ ਦੇਖ ਲੈਂਦੇ ਨੇ,
ਹਾਂਜੀ ਹਾਂਜੀ, ਨਹੀਂ ਖੋਲ ਕੇ ਵੇਖ ਲੈਣਾ ਇੱਕੋ ਦਾ ਬਈ ਟੈਂਪਰੇਚਰ ਪਤਾ ਲੱਗਦਾ ਇਹਦਾ ਸਹੀ।
ਟੈਂਪਰੇਚਰ ਪਤਾ ਲੱਗ ਜਾਂਦਾ। ਠੀਕ, ਅੱਛਾ ਠੀਕ ਹੈ, ਠੀਕ ਹੈ ਵਿਜਲਾ।
ਆਹੀ ਦੱਸਦਾ, ਡਿਜੀਟਲ ਮੀਟਰ ਨਹੀਂ ਦੱਸਦਾ ਹੁੰਦਾ ਸਹੀ, ਆਹੀ ਦੱਸਦਾ ਸਹੀ। ਹਾਂ, ਵਿਜਲਾ।
ਠੀਕ ਆ ਬਾਈ, ਧੰਨਵਾਦ।
ਹਾਂਜੀ, ਧੰਨਵਾਦ।